ਲਿਆਓ ਜੀ, ਲਿਆਓ, ਤੋਰ ਲਓ।
ਕੀਤੀ ਜਾ ਰਹੀ ਹੈ।
ਇਹ ਸਾਡੇ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਜੀ ਵੱਲੋਂ ਸਖਤ ਸੰਗਠਿਤ ਅਪਰਾਧਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਐਸਪੀਡੀ ਸਾਹਿਬ ਦੀ ਦੇਖ ਰੇਖ ਹੇਠ ਇੱਕ ਪੁਲਿਸ ਪਾਰਟੀ ਸਿਟੀ ਕੋਟਕਪੂਰਾ ਵੱਲੋਂ ਜਲਾਲਿਆਣਾ ਰੋਡ ਤੋਂ ਪੰਜ ਬੰਦਿਆਂ ਨੂੰ ਕ੍ਰਾਈਮ ਜੁਰਮ ਕਰਨ ਦੀ ਸਲਾਹ ਬਣਾਉਂਦੇ ਹੋਏ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਤਿੰਨ ਮੋਟਰਸਾਈਕਲ ਬਿਨਾਂ ਨੰਬਰੀ ਅਤੇ ਨੌ ਮੋਬਾਈਲ ਬਰਾਮਦ ਹੋਏ ਆ। ਇਹਨਾਂ ਪਾਸੋਂ ਦੋ ਦਾਅ ਵੀ ਬਰਾਮਦ ਹੋਇਆ, ਇੱਕ ਕਿਰਪਾਨ ਬਰਾਮਦ ਹੋਈ ਹੈ। ਅਤੇ ਜਿਹੜੇ ਬੰਦੇ ਗ੍ਰਿਫਤਾਰ ਕੀਤੇ ਗਏ ਆ, ਇਹਨਾਂ ਦੇ ਨਾਮ ਗੌਤਮ ਪੁੱਤਰ ਰਾਮ ਲਾਲ ਵਾਸੀ ਹਰੀਨੋ ਰੋਡ, ਚੋਪੜਿਆਂ ਵਾਲਾ ਬਾਗ, ਕੋਟਕਪੂਰਾ, ਸੇਵਕ ਰਾਮ ਵਾਸੀ ਜਲਾਲਿਆਣਾ ਰੋਡ, ਇੰਦਰਦੀਪ ਉਰਫ ਬੱਬੂ, ਮਨਪ੍ਰੀਤ ਸਿੰਘ ਉਰਫ ਲੂੰਗਰ ਅਤੇ ਬੇਅੰਤ ਸਿੰਘ ਉਰਫ ਕਾਲਾ ਹੈ। ਜਿਹੜੇ ਗ੍ਰਿਫਤਾਰ ਕੀਤੇ ਵਿਅਕਤੀ ਹੈ, ਇਹਨਾਂ ਵਿੱਚੋਂ ਤਿੰਨ ਵਿਅਕਤੀਆਂ ਦੇ ਖਿਲਾਫ ਪਹਿਲਾਂ ਹੀ ਮੁਕੱਦਮੇ ਦਰਜ ਹੈ। ਜਿਹੜਾ ਬੇਅੰਤ ਸਿੰਘ ਉਰਫ ਕਾਲਾ ਹੈ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ ਚੋਰੀ ਦੇ ਅਤੇ ਲੁੱਟਾਂ ਖੋਹਾਂ ਦੇ। ਜਿਹੜਾ ਗੌਤਮ ਪੁੱਤਰ ਰਾਮ ਲਾਲ ਹੈ, ਇਸ ਦੇ ਖਿਲਾਫ ਇੱਕ ਮੁਕੱਦਮਾ ਤਿੰਨ ਸੌ ਸੱਤ ਦਾ ਦਰਜ ਹੈ ਅਤੇ ਇੰਦਰਦੀਪ ਸਿੰਘ ਉਰਫ ਬੱਬੂ ਦੇ ਖਿਲਾਫ ਦੋ ਮੁਕੱਦਮੇ ਚੋਰੀ ਦੇ ਦਰਜ ਹੈ। ਇਹਨਾਂ ਦਾ ਜਿਹੜਾ ਹੁਣ ਰਿਮਾਂਡ ਲੈ ਕੇ ਅਸੀਂ ਅੱਗੇ ਹੋਰ ਇਹਨਾਂ ਤੋਂ ਪੁੱਛ ਪੜਤਾਲ ਕਰ ਰਹੇ ਹਾਂ। ਇਹਨਾਂ ਤੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਉਮੀਦ ਹੈ।
ਸਰ, ਇਹਨਾਂ ਕੋਲ ਬਰਾਮਦ
ਤਿੰਨ ਮੋਟਰਸਾਈਕਲ, ਨੌ ਮੋਬਾਈਲ ਹੈ, ਦੋ ਖੰਡੇ ਆ, ਇੱਕ ਕਾਪਾ, ਇੱਕ ਕਿਰਪਾਨ ਹੈ, ਦੋ ਦਾਅ ਹੈ।
ਪਤਾ ਲੱਗਿਆ ਸਰ, ਕਿਹੋ ਜਿਹੀ ਵਾਰਦਾਤ ਨੂੰ ਅੰਜਾਮ ਦੇਣਾ?
ਇਹ ਆਮ ਖਾਲੀ ਸੁੰਨਸਾਨ ਥਾਵਾਂ 'ਤੇ ਜਿਹੜੇ ਆ ਲੁੱਟ ਖੋਹ ਕਰਦੇ ਸੀਗੇ। ਜਿੱਥੇ ਵੀ ਕਿਤੇ ਨਹਿਰਾਂ 'ਤੇ ਜਾਂ ਕੋਈ ਵੀ ਬੇਆਬਾਦ ਜਗ੍ਹਾ ਨੇ, ਉਹਨਾਂ ਥਾਵਾਂ 'ਤੇ ਬੰਦਿਆਂ ਨੂੰ ਘੇਰ ਕੇ ਉਹਨਾਂ ਤੋਂ ਖੋਹਾਂ ਕਰਦੇ ਸੀਗੇ। ਇਸ ਦੇ ਬਾਰੇ ਹੋਰ ਜਿਹੜਾ ਅਜੇ ਤਫਤੀਸ਼ ਦੇ ਦੌਰਾਨ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਅੱਗੇ ਕਾਰਵਾਈ ਕਰਾਂਗੇ।
ਹੁਣ ਫਰਦਰ ਸੀ ਕੀ ਕਾਰਵਾਈ ਹੋਈ?
ਇਹਨਾਂ ਦਾ ਰਿਮਾਂਡ ਲੈ ਕੇ ਹੁਣ ਅੱਗੇ ਕਾਰਵਾਈ ਕਰਾਂਗੇ ਜੀ। ਇਹਨਾਂ ਤੋਂ ਹੋਰ ਮੁਕੱਦਮੇ ਵਾਰਦਾਤਾਂ ਬਾਰੇ ਪੁੱਛਗਿੱਛ ਕੀਤੀ ਜਾਊਗੀ। ਇਹਨਾਂ ਦੇ ਕੋਈ ਹੋਰ ਸਾਥੀ ਦੋਸ਼ੀ ਹੈ, ਉਹਨਾਂ ਬਾਰੇ ਪਤਾ ਕੀਤਾ ਜਾਏਗਾ।